ਹੋਇਆ ਵੀ ਉਹ ਬੋਝੇ ਨਾ ਇਹਨਾਂ ਦੀ ਕੰਧ ਨਾ ਖਰਾਬ ਹੋਈ ਵਿਚਾਰੇ ਦਾ ਨਾ।
ਚੋਰ ਇੰਨੀ ਸਾਲੀ ਤੂੜੀ ਹੋਈ ਚੋਰ ਬਜ਼ਾਰੀ।
ਫਾਇਰ ਬ੍ਰਿਗੇਡ ਨਾ ਹੁੰਦੀ ਤਾਂ ਅੱਗ ਐਨੂੰ ਆ ਜਾਣੀ।
ਆ ਬਾਈ ਤੁਹਾਡਾ?
ਬਲਜੀਤ ਸਿੰਘ।
ਕੀ ਗੱਲ ਹੋਈ?
ਇੱਥੇ ਸਾਡੇ ਬੈਕ ਸਾਈਡ ਤੇ ਅੱਗ ਲੱਗ ਗਈ ਹੈ। ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਸੀ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕੰਧ ਜਿਹੜੀ ਸਾਂਝੀ ਤੋਂ ਸਾਂਝੀ ਕੰਧ ਹੋਣ ਦੇ ਕਾਰਨ ਸਾਡੀਆਂ ਕੰਧਾਂ ਸਾਰੀਆਂ ਫਟ ਗਈਆਂ ਨੇ। ਵੀ ਇੱਧਰ 10 ਮਿੰਟ ਫਾਇਰ ਬ੍ਰਿਗੇਡ ਨਾ ਹੁੰਦੀ ਤੇ ਇੱਧਰ ਵੀ ਅੱਗ ਲੱਗ ਜਾਣੀ ਸਾਰੇ ਪਾਸੇ। ਸਾਡਾ ਬਹੁਤ ਨੁਕਸਾਨ ਹੋਇਆ, ਇਹਦਾ ਕੋਈ ਹੱਲ ਕੀਤਾ ਜਾਵੇ।
ਇਹ ਕਦੋਂ ਕੁ ਲੱਗੀ ਸਵੇਰੇ?
ਇਹ ਕੁਝ 4:30 ਵਜੇ, 4 ਵਜੇ ਦੇ ਕਰੀਬ।
ਫਾਇਰ ਬ੍ਰਿਗੇਡ ਕਿੰਨੇ ਕੁ ਵਜੇ ਆਈ?
ਫਾਇਰ ਬ੍ਰਿਗੇਡ ਤੇ ਆਈ ਹੈ ਕੋਈ 5:30 ਵਜੇ।
ਮੇਰਾ ਨਾਮ ਗੁਰਚਰਨ ਸਿੰਘ।
ਕੀ ਗੱਲ ਹੋਈ ਅੱਜ?
ਅੱਜ ਮੇਰੇ ਘਰ ਨੂੰ ਅੱਗ ਲਾਤੀ ਜੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਜੀਜਿਆਂ ਵੱਲੋਂ, ਉਹਦੀ ਮਾਂ ਨੇ, ਉਹਦੀ ਭੈਣ ਨੇ, ਸਾਰਿਆਂ ਨੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ।
ਉਹ ਰਜਨੀ ਕੌਣ ਹੈ?
ਰਜਨੀ ਮੇਰੀ ਘਰ ਦੀ, ਉਹਦੇ ਨਾਲ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਸਰ?
ਸਾਨੂੰ ਸਾਡੇ ਗਵਾਂਢੀ ਨੇ ਦੱਸਿਆ ਜੀ, ਮੈਨੂੰ ਫੋਨ ਆਇਆ ਕੱਲ ਰਾਤ। ਇਹ ਸਾਰਾ ਟੱਬਰ ਮੈਨੂੰ ਫੋਨ ਕਰਦਾ ਪਿਆ, ਮੈਂ ਫੋਨ ਚੱਕਿਆ ਨਹੀਂ। ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਰਹੇ, 11:30 ਵਜੇ ਤੱਕ। ਰਜਨੀ ਬਾਲਾ, ਉਹਦਾ ਭਰਾ, ਉਹਦੀ ਭੈਣ, ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ, ਮੈਂ ਫੋਨ ਚੱਕਿਆ ਨਹੀਂ। ਮੈਨੂੰ ਜਾਨੋਂ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ੜਯੰਤਰ ਰਚੇ ਸੀ ਤੇ ਮੈਂ ਘਰ ਨਹੀਂ, ਉਹਨਾਂ ਦਾ ਖਿਆਲ ਖਰੇ ਘਰ ਹੋਊਗਾ, ਉਹਨਾਂ ਨੇ ਅੱਗ ਲਾ ਕੇ ਉਹ ਚਲ ਗਏ, ਲੇਕਿਨ ਲੋਕ ਲੱਗੇ ਸੀ ਘਰ ਨੂੰ ਮੇਰੇ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ?
ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ।